ਹੁਣ ਮਾਂ ਬੁੱਢੀ ਹੋ ਚੁੱਕੀ ਹੈ। ਉਸ ਦੀਆਂ ਸੁਪਨਹੀਣ ਅੱਖਾਂ ਐਨਕ ਦੇ ਮੋਟੇ ਸ਼ੀਸ਼ਿਆਂ ਪਿੱਛੇ ਲੁਕ ਗਈਆਂ ਨੇ। ਅੱਜ ਮੈਨੂੰ ਉਸ ਦੀ ਜਵਾਨੀ ਬਹੁਤ ਯਾਦ ਆ ਰਹੀ ਹੈ, ਜਦੋਂ ਮਾਂ ਜਵਾਨੀ ਵਿੱਚ ਸ਼ੀਸ਼ੇ ਅੱਗੇ ਖੜ੍ਹੀ ਹੋ ਕੇ ਆਪਣੀ ਲੰਮੀ ਗੁੱਤ ਗੁੰਦਦੀ ਹੁੰਦੀ ਸੀ। ਉਸ ਦੇ ਸ਼ਨੀਲ ਦਾ ਮੋਤੀਆਂ ਵਾਲਾ ਸੂਟ ਪਾਇਆ ਹੁੰਦਾ ਸੀ। ਉਸ ਦੇ ਪੈਰੀਂ ਤਿੱਲੇਦਾਰ ਜੁੱਤੀ ਤੇ ਝਾਂਜਰਾਂ ਛਣ-ਛਣ ਕਰਦੀਆਂ ਹੁੰਦੀਆਂ ਸਨ। ਯਾਦ ਆਉਂਦੀ ਹੈ ਉਹ ਮਲੂਕ ਜਿਹੀ ਮਾਂ, ਜੋ ਸ਼ਰਾਬੀ ਪਿਓ ਦੇ ਲਲਕਾਰਿਆਂ ਅੱਗੇ ਸਹਿਮੀ ਹੁੰਦੀ ਸੀ, ਤੇ ਸਭ ਤੋਂ ਵੱਧ ਯਾਦ ਆਉਂਦੀ ਹੈ ਮਾਂ ਦੀ ਗੀਤਾਂ ਵਾਲੀ ਕਾਪੀ। ਹੌਲੀ-ਹੌਲੀ ਮਾਂ ਦੀ ਕਬੀਲਦਾਰੀ ਦੀ ਚਿੰਤਾ ਵੱਧਦੀ ਗਈ। ਵਿਹੜੇ ਵਿੱਚ ਅਣਸੱਦੀਆਂ ਪ੍ਰਾਹੁਣੀਆਂ ਧੀਆਂ ਨੂੰ ਦੇਖ-ਦੇਖ ਕੇ ਮੇਰੇ ਪਿਓ ਦੀਆਂ ਬੜ੍ਹਕਾਂ ਵੱਧਦੀਆਂ ਗਈਆਂ। ਇਸ ਨਾਲ ਹੌਲੀ-ਹੌਲੀ ਮਾਂ ਦੀ ਮਮਤਾ ਕੁਮਲਾਉਂਦੀ ਗਈ, ਉਸ ਦੇ ਚਾਅ ਪਥਰਾਉਂਦੇ ਗਏ ਤੇ ਉਸ ਦੀ ਗੀਤਾਂ ਵਾਲੀ ਕਾਪੀ ਰੁਲਣ ਲੱਗ ਪਈ। ਅੜਬ ਪਿਓ ਨੇ ਮਾਂ ਦੀ ਵੀਣੀ ਵਿਚਲੀਆਂ ਵੰਗਾਂ ਵੀ ਤੋੜ ਦਿੱਤੀਆਂ। ਉਸ ਦੀਆਂ ਝਾਂਜਰਾਂ ਦੇ ਬੋਰ ਰੋੜਾਂ ਵਾਲੇ ਰਾਹ ਵਿੱਚ ਬਿਖਰ ਗਏ ਤੇ ਮਾਂ ਨੇ ਆਪਣਾ ਮੋਤੀਆਂ ਵਾਲਾ ਸੂਟ ਕਿਸੇ ਮੰਗਤੇ ਨੂੰ ਦਾਨ ਕਰ ਦਿੱਤਾ। ਉਸ ਤੋਂ ਪਿੱਛੋਂ ਮੈਂ ਮਾਂ ਨੂੰ ਸ਼ੀਸ਼ੇ ਮੂਹਰੇ ਖੜ੍ਹੀ ਹੋ ਕੇ ਕਜਲੇ ਦੀ ਧਾਰ ਪਾਉਂਦਿਆਂ ਕਦੀ ਨਾ ਦੇਖਿਆ ਤੇ ਨਾ ਹੀ ਮਾਂ ਨੂੰ ਕਦੇ ਆਪਣੀ ਗੀਤਾਂ ਵਾਲੀ ਕਾਪੀ ਦੀ ਯਾਦ ਆਈ। ਹੁਣ ਮਾਂ ਬੁੱਢੀ ਹੋ ਚੁੱਕੀ ਹੈ ਤੇ ਮੰਜੇ ਉੱਤੇ ਬੈਠੀ ਇੱਧਰ-ਉੱਧਰ ਝਾਕਦੀ ਰਹਿੰਦੀ ਹੈ ਤੇ ਆਸ ਕਰਦੀ ਹੈ ਕਿ ਉਸ ਦੀ ਕੋਈ ਧੀ ਸਹੁਰਿਆਂ ਤੋਂ ਆਵੇ, ਉਸ ਦੇ ਗਲ ਲੱਗ ਕੇ ਉਸ ਦੇ ਅੱਥਰੂ ਪੂੰਝੇ ਤੇ ਉਸ ਦੇ ਜ਼ਖਮਾਂ ਉੱਤੇ ਦਿਲਾਸੇ ਦੀ ਮੱਲ੍ਹਮ ਲਾਵੇ। ਪਰ ਮੈਂ ਭਾਵੁਕ ਨਹੀਂ ਹੋਣਾ ਤੇ ਨਾ ਹੀ ਮਾਂ ਨੂੰ ਘੁੱਟ ਕੇ ਮਿਲਣਾ ਤੇ ਨਾ ਹੀ ਉਸ ਦੇ ਗਲ ਲੱਗ ਕੇ ਰੋਣਾ। ਮੈਂ ਨਹੀਂ ਚਾਹੁੰਦੀ ਕਿ ਉਸ ਕਮਜ਼ੋਰ ਔਰਤ ਨਾਲ ਕੋਈ ਹਮਦਰਦੀ ਕਰੇ, ਜੋ ਆਪਣੇ ਸੁਪਨਿਆਂ ਨੂੰ ਟੁੱਟਣ ਤੋਂ ਨਾ ਬਚਾ ਸਕੀ ਤੇ ਆਪਣੀ ਜਵਾਨੀ ਨੂੰ ਹੱਸ ਕੇ ਨਾ ਗੁਜ਼ਾਰ ਸਕੀ, ਜਿਸ ਦੀ ਲੰਮੀ ਗੁੱਤ ਮੇਰੇ ਪਿਓ ਨੇ ਹਜ਼ਾਰ ਵਾਰ ਪੁੱਟੀ, ਜਿਸ ਦੀ ਹਰ ਸਦਰ ਉਸ ਦੇ ਸੀਨੇ ਵਿੱਚ ਟੁੱਟਦੀ ਰਹੀ ਤੇ ਜੋ ਆਪਣੀਆਂ ਗੋਰੀਆਂ ਗੱਲ੍ਹਾਂ ਉੱਤੇ ਸ਼ਰਾਬੀ ਪਿਓ ਦੇ ਜ਼ੁਲਮਾਂ ਕਰਕੇ ਪਏ ਨੀਲਾਂ ਨੂੰ ਘੁੰਡ ਵਿੱਚ ਛੁਪਾ ਕੇ ਉਸ ਦੀਆਂ ਜ਼ਿਆਦਤੀਆਂ ਉੱਤੇ ਪਰਦੇ ਪਾਉਂਦੀ ਰਹੀ ਤੇ ਉਸ ਦੇ ਬੁੱਲ੍ਹਾਂ ਉੱਤੇ ਕਦੇ ਵੀ ਉਸ ਦੇ ਦਿਲ ਦੀ ਆਵਾਜ਼ ਨਾ ਆਈ, ਜਿਸ ਨੇ ਆਪਣੇ ਮਨਪਸੰਦ ਗੀਤ ਕਦੇ ਨਾ ਗਾਏ। ਮੈਂ ਇਹੋ ਜਿਹੀ ਕਾਇਰ ਔਰਤ ਨਾਲ ਕੋਈ ਹਮਦਰਦੀ ਨਹੀਂ ਕਰਾਂਗੀ। ਪਰ ਸ਼ਾਇਦ ਮੈਂ ਮਾਂ ਦੀ ਕਾਇਰਤਾ ਤੋਂ ਹੀ ਸਿੱਖਿਆ ਹੈ ਕਿ ਕਾਇਰ ਹੋਣਾ ਗੁਨਾਹ ਹੈ। ਆਪਣੀਆਂ ਹਸੀਨ ਸਦਰਾਂ ਤੇ ਹਸੀਨ ਗੀਤਾਂ ਨੂੰ ਭੁੱਲ ਜਾਣਾ ਗੁਨਾਹ ਹੈ।
ਤੇ ਆਪਣੀ ਸੋਹਣੀ ਗੁੱਤ ਨੂੰ ਪਿਆਰਹੀਣ ਹੱਥਾਂ ਵਿੱਚ ਬਿਖਰ ਜਾਣ ਦੇਣਾ ਗੁਨਾਹ ਹੈ। ਸੰਦੂਰ ਨਾਲ ਲਿਬੜੀ ਬਰਛੀ ਨੂੰ ਸੀਨੇ ਵਿੱਚ ਉਤਰ ਜਾਣ ਦੇਣਾ ਤੇ ਸੂਹੀ ਫੁਲਕਾਰੀ ਦੇ ਵਿੱਚ ਲਾਸ਼ ਬਣ ਕੇ ਲਿਪਟ ਜਾਣਾ ਵੀ ਗੁਨਾਹ ਹੈ। ਪਰ ਮੈਂ ਹੁਣ ਮਾਂ ਕੋਲ ਜਾਵਾਂਗੀ ਤੇ ਉਸਦੀ ਕੁਮਲਾ ਚੁੱਕੀ ਕਾਇਆ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਉਸਦੇ ਡਲਕਦੇ ਅੱਥਰੂਆਂ ਨੂੰ ਪੂੰਝਾਂਗੀ ਤੇ ਉਸਦੀ ਰੂਹ ਵਿੱਚੋਂ ਗੁਆਚੇ ਗੀਤਾਂ ਨੂੰ ਲੱਭ ਕੇ ਨਵੇਂ ਸਿਰਿਓਂ ਆਪਣੀ ਕਾਪੀ ਵਿੱਚ ਲਿਖਾਂਗੀ। ਤੇ ਮੈਂ ਹੁਣ ਮਾਂ ਦੇ ਪਿਆਰ ਨਾਲ ਸੁਲਗਦੇ ਅੰਗਿਆਰਿਆਂ ਵਰਗੇ ਗੀਤਾਂ ਨੂੰ ਲੱਭ ਕੇ ਆਪਣੇ ਪਿਓ ਦੇ ਪਿਆਰਹੀਣ ਹੱਥਾਂ ਵਿੱਚ ਰੱਖਾਂਗੀ, ਜਿਸ ਨੇ ਮੇਰੀ ਮਾਂ ਤੋਂ ਖੋਹ ਲਈ ਸੀ ਉਸਦੇ ਗੀਤਾਂ ਵਾਲੀ ਕਾਪੀ। ਉਮੀਦ ਕਰਦੀ ਹਾਂ ਦੋਸਤੋ, ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ।